ਇਹਨਾਂ ਦੀ ਗੱਡੀ ਸੀ ਪਿੱਛੇ, ਮੈਂ ਹੁਣੀ ਉਹਨਾਂ ਨੂੰ ਹਸਪੀਟਲ ਛੱਡ ਕੇ ਆਇਆ ਜੀ।
ਹਾਂਜੀ।
ਸਰ, ਕਿੰਨਾ ਕੁ ਨੁਕਸਾਨ ਹੋਇਆ, ਕੀ ਕਾਰਨ ਹੋਇਆ?
ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਪਿੱਛੇ ਡਿੱਗੀ, ਸ਼ੀਸ਼ੇ ਵਗੈਰਾ, ਲਾਈਟਾਂ ਲੂਟਾਂ ਸਾਰੇ ਪਿੱਛੋਂ ਹਿੱਟ ਕੀਤੀ ਹੈ ਗੱਡੀ।
ਹੂੰ ਹੂੰ
ਡਾਇਰੈਕਟ ਪਹਿਲਾਂ ਮੇਰੀ ਗੱਡੀ ਦੇ ਵਿੱਚ ਵੱਜਿਆ ਇਹ, ਤੇ ਉਸ ਤੋਂ ਹਾਂ ਉਹ ਇਹ ਕੋਰਨਰ ਤੇ ਵੱਜਿਆ ਵਾ, ਉਸ ਤੋਂ ਬਾਅਦ ਅਗਲੀਆਂ ਗੱਡੀਆਂ ਦੇ ਵਿੱਚ ਵੱਜਿਆ, ਫਿਰ ਅੱਗੇ ਜਾ ਕੇ ਫਿਰ ਮੋਟਰਸਾਈਕਲ ਵਗੈਰਾ ਤੇ ਲੱਗਿਆ ਵਾ।
ਅੱਛਾ, ਤੁਹਾਡੀ ਗੱਡੀ 'ਚ ਕੋਈ?
ਇਹਨੇ ਕਾਫੀ ਮਤਲਬ ਨੁਕਸਾਨ ਕਰਤਾ ਵਾ। ਤੇ ਇਹਨੇ ਇਹ ਇਕੱਲਾ ਬੰਦਾ ਵਾ, ਰਾਜਸਥਾਨ ਤੋਂ ਆ ਰਿਹਾ ਵਾ ਇਹ, ਤੇ ਲੁਧਿਆਣੇ ਪਤਾ ਨਹੀਂ ਕਿੱਧਰ ਜਾ ਰਿਹਾ। ਗੈਸ ਦੀ ਗੱਡੀ ਆ, ਵੱਡਾ ਟੈਂਕਰ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਦੋਰਾਹੇ ਤੋਂ ਪਹਿਲੀ ਵਾਰੀ ਮੈਂ ਇੱਧਰਲੇ ਪਾਸੋਂ ਆ ਰਿਹਾ। ਮੈਂ 2 ਸਾਲ ਤੋਂ ਮਤਲਬ ਇੱਧਰੋਂ ਆਉਂਦਾ ਹੀ ਨਹੀਂ ਹੈਗਾ, ਤੇ ਮੈਨੂੰ ਇੱਧਰ ਕਨਾਲ ਵੀ ਥੋੜ੍ਹਾ ਕੰਮ ਸੀਗਾ, ਉਹ ਕੰਮ ਕਰਕੇ ਜੇ ਮੈਂ ਚੜ੍ਹਿਆ ਹੀ ਆ ਗੱਡੀ, ਅਜੇ 50 ਕਦਮ ਆਇਆ ਅੱਗੇ, 50 ਕਦਮ ਤੋਂ ਬਾਅਦ ਜਦੀ ਇਹਨੇ ਪਿੱਛੋਂ ਲਿਆ ਕੇ ਗੱਡੀ ਮਾਰੀ। ਔਰ ਇਹਦੇ ਨਾਲ ਹਾਂ ਹਾਂਜੀ ਹਾਂ, ਸੱਟ ਫੇਟ ਤਾਂ ਮੇਰੇ
ਕੋਈ ਸੱਟ ਫੇਟ ਤੋਂ ਬਚਾਇਆ? ਸੱਟ ਫੇਟ ਤੋਂ ਬਚਾਇਆ ਤੁਹਾਡੇ?
ਸਾਡੀ ਤਾਂ ਖੈਰ ਆ, ਦੂਜੇ ਬੰਦਾ
ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਆਪਣਾ ਨਾਲ ਇਹਦੇ ਕੋਈ ਬੰਦਾ ਨਹੀਂ ਹੈਗਾ, ਸਿਕਿਉਰਿਟੀ ਨਾਲ ਕੋਈ ਹੈਲਪਰ ਵਗੈਰਾ ਕੋਈ ਨਹੀਂ ਹੈ ਇਹਦੇ ਨਾਲ।
ਕੋਈ ਹੋਰ ਡਿੱਗੀ 'ਚ ਤੁਹਾਡਾ ਕੋਈ ਮਾਲੀ ਨੁਕਸਾਨ ਪਿਆ?
ਔਰ ਹਾਂ, ਡਿੱਗੀ ਦੇ ਵਿੱਚ ਤਾਂ ਚਲੋ ਨੁਕਸਾਨ ਹੈਗਾ ਮਾੜਾ ਮੋਟਾ, ਉਹ ਕੋਈ ਗੱਲ ਨਹੀਂ, ਮੇਨ ਤਾਂ ਗੱਡੀ ਦਾ ਨਹੀਂ।
ਨਹੀਂ ਨਹੀਂ, ਉਹਦੇ ਅੰਦਰ ਕੋਈ ਐਸਾ ਦਾ ਸਮਾਨ ਜਿਵੇਂ ਕੈਮਰੇ ਵਗੈਰਾ?
ਉਹਦੇ ਵਿੱਚ ਕੈਮਰੇ ਵਗੈਰਾ ਸੀਗੇ, ਉਹ ਅੱਗੇ ਚਲੇ ਗਏ ਸੀਗੇ, ਅੱਗੇ ਅੱਗੇ ਸੀਗੇ ਕੈਮਰੇ ਰੱਖੇ ਹੋਏ, ਕਿਉਂਕਿ ਅਸੀਂ ਤਿੰਨ ਬੰਦੇ ਸੀਗੇ, ਇੱਕ ਸੀਟ ਖਾਲੀ ਸੀਗੀ, ਉੱਥੇ ਕੈਮਰੇ ਦੀਆਂ ਕਿੱਟਾਂ ਵਗੈਰਾ ਸੀਗੀਆਂ।
ਸੇਫ ਨੇ?
ਖੰਨੇ ਮੈਂ ਸ਼ੂਟ ਕਰਕੇ ਲੁਧਿਆਣੇ ਵਾਪਸ ਆ ਰਿਹਾ ਸੀਗਾ।
ਜਿਹੜਾ ਡਰਾਈਵਰ ਆ ਟਰੱਕ ਵਾਲਾ, ਟਰਾਲੇ ਵਾਲਾ, ਤੇ ਕੀ ਲੱਗਦਾ ਵੀ ਡਰਿੰਕ ਕੀਤੀ ਆ, ਨਸ਼ਾ?
ਹਾਂਜੀ,
ਫੁੱਲ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਉਹ ਨਹੀਂ, ਉਹਦੇ ਤਾਂ ਨਸ਼ਾ ਬਹੁਤ ਜ਼ਿਆਦਾ ਕੀਤਾ ਵਾ, ਉਹਨੂੰ ਬਹੁਤ ਜੋ ਮਰਜ਼ੀ, ਉਹਨੂੰ ਕੁਝ ਨਹੀਂ ਪਤਾ ਵੀ ਕੀ ਕਰ ਰਿਹਾ।
ਅੱਛਾ
ਉਹ ਜਦੋਂ ਗੱਡੀ ਸਾਈਡ ਤੇ ਲਵਾਉਣ ਦੀ ਗੱਲ ਕੀਤੀ ਆ, ਉਦੋਂ ਗੱਡੀ ਵੀ ਨਹੀਂ ਉਹਦੇ ਤੋਂ ਲੱਗਦੀ।
ਅੱਛਾ।
ਤੇ ਉਹ ਫਿਰ ਦਿੱਲੀ ਕੋਈ ਮਾਲਕ ਹੈਗੇ ਨੇ, ਉਹ ਕਹਿੰਦੇ ਵੀ ਜੋ ਤੁਸੀਂ ਕਰਨਾ ਕਰ ਲਓ, ਕੋਈ ਨਹੀਂ ਅਸੀਂ ਦੇਖ ਲਾਂਗੇ ਇੱਕ ਦੋ ਦਿਨਾਂ ਤੱਕ।
ਪੁਲਿਸ ਮੌਕੇ ਤੇ ਆ?
ਹਾਂ, ਹੁਣ ਪੁਲਿਸ ਆਏ ਨੇ, ਉਹ ਦੇਖਦੇ ਆ ਹੁਣ ਕੀ ਕਰਦੇ ਨੇ ਕਾਰਵਾਈ। ਤੇ ਹੈਲਪਰ ਕੋਈ ਨਹੀਂ ਹੈਗਾ, ਇਕੱਲਾ ਆ ਰਿਹਾ ਵਾ, ਕੋਈ ਉਹਨੂੰ ਕੁਛ ਨਹੀਂ ਪਤਾ, ਕੋਈ ਹੋਸ਼ ਨਹੀਂ ਉਹਨੂੰ। ਸਿੱਧੀ ਲਿਆ ਕੇ ਉਹਨੇ ਮੇਰੀ ਗੱਡੀ ਦੇ ਵਿੱਚ ਪਹਿਲਾਂ ਮਾਰੀ ਆ, ਮੇਰੀ ਗੱਡੀ ਅੱਗੇ ਵੱਜੀ, ਫਿਰ ਸਾਈਡਾਂ ਤੇ ਉਹ ਕੱਢ ਕੇ ਗੱਡੀ ਲਾ ਕੇ ਉਹਨੇ ਮੋਟਰਸਾਈਕਲ ਵਾਲੇ ਤਿੰਨ ਚਾਰ ਮੋਟਰਸਾਈਕਲਾਂ ਦੇ ਉੱਤੇ ਚੜਾਤਾ, ਕੁਦਰਤੀ ਬੰਦੇ ਬਚ ਗਏ ਨੇ।
Thank you.
ਗਰੇਵਾਲ ਵਾਲਿਆਂ ਨੇ ਉਹਨੂੰ ਇਹ ਭਾਜੀ ਹੁਣੀ ਅੱਧੇ ਘੰਟੇ ਪਹਿਲਾਂ ਦੀ ਗੱਲ ਆ ਜੀ।
ਕਿੰਨੇ ਕੁ ਵਜੇ ਦੀ ਹੈ ਜਿਹੜੀ ਘਟਨਾ ਵਾ? ਹੂੰ
ਡਰਾਈਵਰ ਨੇ ਇੰਨਾ ਕੁ ਨਸ਼ਾ ਕੀਤਾ ਹੋਇਆ ਨਾ ਕਿ ਤੁਸੀਂ ਦੇਖੋਗੇ ਤੁਸੀਂ ਆਪ, ਭਈਆ ਹੈਗਾ, ਇੰਨਾ ਨਸ਼ਾ, ਨਾ ਉਹਦੇ ਨਾਲ ਕੋਈ ਕਨੈਕਟਰ ਆ ਨਾ ਕੋਈ ਵਾਸਤਾ।
ਹੂੰ ਹੂੰ ਅੱਛਾ।
ਪਿੱਛੋਂ ਗੱਡੀਆਂ ਖਿੱਚਦਾ ਲਿਆਇਆ ਵਾ ਕਨਾਲ ਵਿਊ ਤੋਂ।
ਹੂੰ ਨੁਕਸਾਨ ਫਿਲਹਾਲ ਕਿੰਨਾ ਗਾ?
ਨੁਕਸਾਨ ਇੰਨਾ ਕੁ ਸੋਚ ਲਓ ਕਿ ਬੰਦਾ ਮਰਨ ਦੇ ਹੱਦ ਲਾਤਾ, ਟਰੱਕ ਥੱਲੇ ਲਿਆਤਾ ਸੀ ਉਹਨੇ।
ਮੇਰੇ ਭਰਾ ਦਾ
ਜਿਹੜਾ ਬੰਦਾ ਫੱਟੜ ਹੋਇਆ?
ਮੈਨੂੰ ਫੋਨ ਆਇਆ ਵੀ
ਮੇਰੇ ਮਾਮਾ ਜੀ ਨੇ ਉਹ ਤੇ ਮੇਰੀ ਮਾਮੀ ਜੀ ਤੇ ਮੇਰੇ ਮਾਮਾ ਜੀ ਨੇ ਸਾਡੇ ਘਰੋਂ ਆ ਰਹੀ ਜੇਕੇ ਵੈਲੀ ਵੱਲੋਂ।
ਅੱਛਾ, ਹੁਣ ਹਸਪੀਟਲ ਜਿਹੜੇ ਇਲਾਜ ਲਈ?
ਹੁਣ ਹਸਪੀਟਲ ਉੱਥੇ ਭੇਜਿਆ, ਦੀਪ ਹਸਪੀਟਲ। ਗਰੇਵਾਲ ਵਾਲਿਆਂ ਨੇ ਸਾਫ਼ ਜਵਾਬ ਦੇਤਾ ਵਾ।
ਮੈਂ
ਅੱਛਾ, ਕਿੰਨੀ ਕੁ ਸੱਟ ਆ ਫਿਲਹਾਲ?
ਸੱਟ ਉਹਨਾਂ ਦੇ ਜੀ ਇੱਥੋਂ ਘੱਟੋ ਘੱਟ ਨਹੀਂ 7-8 ਇੰਚੀ ਨਾਲ ਟਾਕੀ ਪਾਤਾ, ਸਿਰ ਤੋਂ ਹੱਡੀ ਦਿਖਣ ਲੱਗ ਚਾਲੂ ਕਰਤੀ ਆ।
ਛੱਡ ਕੇ ਆਇਆ ਜੀ ਹੁਣੀ, ਮੈਂ ਹੁਣੀ ਛੱਡ ਕੇ ਆਇਆ ਜੀ।
ਤੇ ਮਾਮੀ ਜੀ ਦਾ ਮੇਰਾ ਮੋਢਾ ਤਾਰਤਾ ਵਾ ਤੇ ਲੱਤ ਤੋੜਤੀ ਇਹਨੇ।
ਹੋਰ ਉਸ ਤੋਂ ਇਲਾਵਾ ਕੋਈ ਬੰਦਾ ਇੰਜਰਡ ਹੋਇਆ?
ਉਸ ਤੋਂ ਇਲਾਵਾ ਜੀ ਇਹਨਾਂ ਨੇ ਇੱਕ ਟੈਂਪੂ ਸੀਗਾ ਨਾਲ, ਉਹ ਟੈਂਪੂ ਸਾਰਾ ਪਲਟਾਤਾ ਬੰਦੇ ਨੇ।
ਅੱਛਾ
ਤੇ ਉਸ ਤੋਂ ਬਾਅਦ ਜਿਹੜੀਆਂ ਗੱਡੀਆਂ ਸੀਗੀਆਂ ਪਿੱਛੇ, ਘੱਟੋ ਘੱਟ ਨਹੀਂ ਤਾਂ 15-16 ਲੱਖ ਰੁਪਏ ਦਾ ਇੱਕ ਗੱਡੀ ਦਾ ਨੁਕਸਾਨ ਕੀਤਾ BMW ਦਾ ਨੇ, ਤੇ ਇੱਕ ਦੀ ਡਿੱਕੀ ਭੰਨੀ, ਉਹ ਤਾਂ ਚਲੋ ਘੱਟ ਹੋਇਆ, 10-15 ਹਜ਼ਾਰ ਰੁਪਏ ਦਾ ਨੁਕਸਾਨ ਆ।
ਅੱਛਾ। ਹੂੰ ਕਿਹੜੀ ਜਗ੍ਹਾ ਤੋਂ ਆ ਰਹੀ ਸੀ?
ਇਹ ਇੱਧਰੋਂ ਆ ਰਹੇ ਸੀ, ਸੰਗੋਵਾਲ ਤੋਂ ਆ ਰਹੇ ਸੀਗੇ।
ਰਿਹਾਇਸ਼ੀ ਕਿੱਥੇ ਦੇ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ?
ਇੱਕ ਤਾਂ ਸ਼ਿਮਲਾਪੁਰੀ ਦੇ ਨੇ, ਸ਼ਿਮਲਾਪੁਰੀ ਨੇ। ਅਸੀਂ ਤਾਂ ਇਹ ਆਏ ਸੀ ਮੇਰੇ ਘਰੇ, ਮੰਮੀ ਮੇਰੀ ਆਪਣੀ ਭੈਣ ਕੋ ਘਰੇ ਹੋ ਕੇ ਗਏ ਨੇ।
ਠੀਕ ਹੈ।
ਇਹ ਆਪਣੀ ਭੈਣ ਕੋ ਆਏ ਸੀ, ਉਦੋਂ ਮਾਰੀ ਇਹਨਾਂ ਨੇ।
ਸਰ, ਕਿੰਨੇ ਕੁ ਵਜੇ ਦੀ ਘਟਨਾ ਜਿਹੜੀ ਇਹ ਹੋਇਆ ਐਕਸੀਡੈਂਟ?
ਅਸੀਂ ਆ ਹੁਣ ਮੌਕੇ ਤੇ ਆਇਆ, ਕਰੀਬ ਘੰਟਾ ਪਹਿਲਾਂ ਦੀ ਗੱਲ ਆ।
ਤੇ ਸਰ, ਹੋਇਆ ਕੀ ਪੂਰਾ ਇਹ?
ਇਹ ਗੈਸ ਵਾਲੀ ਗੱਡੀ ਸੀਗੀ।
ਅੱਛਾ ਜੀ।
ਗੈਸ ਵਾਲੀ ਗੱਡੀ ਇੱਧਰੋਂ ਆ ਰਹੀ ਸੀ ਲੁਧਿਆਣੇ ਸਾਈਡ ਨੂੰ ਤੇ ਇਹਨੇ ਪਹਿਲਾਂ ਗੱਡੀ 'ਚ ਵੱਜੀ ਆ, ਦੋ ਗੱਡੀਆਂ 'ਚ ਮੈਂ ਹਿੱਟ ਕੀਤੀ ਆ, ਦੋ ਮੋਟਰਸਾਈਕਲ ਸੀ ਉਹਨਾਂ 'ਚ ਹਿੱਟ ਕੀਤੀ ਆ ਗੱਡੀ ਇਹ।
ਠੀਕ ਹੈ ਜੀ।
ਤੇ ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਤੇ ਇੱਕ ਬੰਦਾ ਇੰਜਰਡ ਆ, ਉਹ ਹਸਪੀਟਲ ਗਿਆ ਜਾਂ ਤਾਂ।
ਜਾਨੀ ਨੁਕਸਾਨ ਸਾਡਾ ਹੋਇਆ ਜੀ।
ਹਾਂਜੀ ਹਾਂ,
ਦੋ ਨੇ ਜੀ।
ਤੇ ਮਾਲੀ ਨੁਕਸਾਨ ਕਿੰਨਾ?
ਠੀਕ ਹੈ ਨਾ। ਮਾਲੀ ਨੁਕਸਾਨ ਆ ਰਿਹਾ ਕਾਫੀ, ਗੱਡੀ ਦੇਖ ਰਹੇ ਆ, ਚੈੱਕ ਕਰ ਰਹੇ ਆ।
ਅੱਛਾ, ਤੇ ਡਰਿੰਕ ਕੀਤੀ ਹੋਈ ਡਰਾਈਵਰ ਦੀ?
ਹਾਂਜੀ, ਦੇ ਚੈੱਕ ਕਰ ਰਹੇ ਆ, ਦੇਖ ਰਹੇ ਆ।
ਨਸ਼ੇ 'ਚ ਆ ਜੀ ਪੂਰੇ।
ਅੱਛਾ ਜੀ।
ਹਾਂਜੀ
ਤੇ ਹੁਣ ਥਾਣਾ ਡਰਾਈਵਰ ਫੜ ਲਿਆ ਡਰਾਈਵਰ ਜੀ?
ਟਰਾਲੇ ਵਾਲਾ, ਹਾਂ, ਪੂਰੇ ਨਸ਼ੇ 'ਚ ਆ ਜੀ।
ਹਾਂ, ਡਰਾਈਵਰ ਹੈਗਾ ਉਰੀ ਆ।
ਗੱਡੀ ਥਾਣੇ ਲੈ ਕੇ ਜਾਓਗੇ ਜੀ?
ਹਾਂ, ਗੱਡੀ ਲੈ ਕੇ ਜਾਵਾਂਗੇ ਜੀ।
ਤੇ ਹੋਇਆ ਕਿੱਥੇ ਸਰ ਇਹ?
ਕਿਹੜਾ ਪੁਲ ਪੈ ਗਿਆ ਇਹ?
ਇਹ ਲੋਹਾਰੇ ਵਾਲਾ ਪੁਲ ਆ ਜੀ ਇਹ।
ਇਹ ਸੰਗੋ, ਇਹ ਲੋਹਾਰੇ ਵਾਲਾ ਪੁੱਲ, ਸਿਮਰਨ
ਹਾਂ, ਲਾਹੌਰ ਤੋਂ ਸੰਗੇਵਾਲ ਦਾ ਪੁਲ ਹੈ।
ਇਹ ਲਹਾਰਾ ਬ੍ਰਿਜ ਹੈ, ਲਹਾਰਾ ਬ੍ਰਿਜ।
ਪੈਲਸ, ਲੋਹਾਰਾ ਸਿਮਰਨ ਪੈਲਸ।